ਬਹੁਤ ਹੀ ਸਤਿਕਾਰਯੋਗ ਜੁਝਾਰੂ ਲੋਕੋ, ਸਰਕਾਰ ਦੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਾਉਣ ਆਏ ਸਭ ਤੋਂ ਪਹਿਲਾਂ ਗੁਰੂਆਂ ਦਾ ਦਿੱਤਾ ਹੋਇਆ ਨਾਅਰਾ ਕਰੀਏ ਬੁਲੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਐਮਐਸਪੀ ਦਾ ਜਿਹੜਾ ਕਾਨੂੰਨ ਹੈ, ਉਹ ਬਣਾਉਣ ਦੀ ਖਾਤਰ ਆਪਾਂ ਪਿੰਡਾਂ ਦੇ ਵਿੱਚੋਂ ਨਿਕਲੇ ਆ, ਪਰ ਜਿਵੇਂ ਆਪਣੇ ਪਹਿਲਾਂ ਤੋਂ ਹੀ ਚੱਲਿਆ ਆ ਰਿਹਾ ਹੈਗਾ, ਰਾਵਣ ਸੀਗਾ, ਉਹ ਮਰਦਾ ਨਹੀਂ ਸੀਗਾ, ਉਹਨੂੰ ਆਪਦਿਆਂ ਨੇ ਮਰਾਤਾ। ਸਰਦਾਰ ਹਰੀ ਸਿੰਘ ਨਲੂਆ ਸੀਗਾ, ਉਹ ਮਰਦਾ ਨਹੀਂ ਸੀ, ਉਹਦੇ ਵਿੱਚ ਹੀ ਕੌਮ ਦੇ ਗੱਦਾਰ ਸੀ, ਉਹਨਾਂ ਨੇ ਮਰਾਇਆ। ਅਸੀਂ ਜਦੋਂ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਕਹਿੰਦੇ ਆ ਵੀ ਭਰਾਵੋ, ਐਮਐਸਪੀ ਦਾ ਕਾਨੂੰਨ ਬਣਾਉਣ ਦੀ ਖਾਤਰ ਬਾਰਡਰਾਂ ਤੇ ਬੈਠੇ ਆ, ਵੀ ਸਾਰੇ ਵੀਰਾਂ ਦਾ ਹੱਕ ਬਣਦਾ ਯਾਰ, ਵੀ ਜ਼ਮੀਨ ਆ ਜਿਹਦੇ ਕੋਲੇ, ਉਹਨੂੰ ਤਾਂ ਜ਼ਰੂਰੀ ਜਾਣਾ ਚਾਹੀਦਾ। ਪਰ ਉੱਥੇ ਪਤਾ ਕੀ ਗੱਲ ਆ, ਜਿਹੜੇ ਸਾਡੇ ਪਿੰਡਾਂ ਦੇ ਵਿੱਚ ਕੁਝ ਲੋਕ ਨੇ, ਉਹ ਉਹਨਾਂ ਨੂੰ ਪ੍ਰੇਰਿਤ ਕਰ ਰਹੇ ਨੇ ਵੀ ਯਾਰ ਹੁਣ ਐਵੇਂ ਬਾਰਡਰਾਂ ਤੇ ਬੈਠੇ ਨੇ, ਆ ਪਿੱਛੇ ਸਰਕਾਰ ਨੇ ਐਲਾਨ ਤਾਂ ਕਰਤਾ ਬਈ ਐਮਐਸਪੀ ਜਿਹੜੀ ਤੁਹਾਡੀ ਮੂੰਗੀ ਵੀ ਖਰੀਦੀ ਜਾਣੀ ਹੈ, ਤੁਹਾਡੀ ਮੱਕੀ ਵੀ ਖਰੀਦੀ ਜਾਣੀ ਹੈ, ਤੁਹਾਡਾ ਝੋਨਾ ਵੀ ਖਰੀਦਿਆ ਜਾਣਾ ਹੈ, ਵੀ ਸਾਰੀਆਂ ਚੀਜ਼ਾਂ ਦੇ ਰੇਟ ਤਾਂ ਦਿੱਤੇ। ਪਰ ਭਰਾਵੋ, ਆਪਾਂ ਨੂੰ ਪਤਾ ਵੀ ਜਿਹੜੇ ਰੇਟ ਨੇ ਉਹ ਸਰਕਾਰ ਨੇ ਇਕੱਲਾ ਐਲਾਨ ਹੀ ਕੀਤਾ, ਪਰ ਖਰੀਦੀ ਕੋਈ ਚੀਜ਼ ਨਹੀਂ ਜਾਂਦੀ। ਝੋਨਾ ਤੇ ਕਣਕ ਸਿਰਫ ਐਮਐਸਪੀ ਤੇ ਖਰੀਦੀ ਜਾਂਦੀ ਆ। ਜੇ ਤੁਹਾਨੂੰ ਵੀ ਪਿੰਡਾਂ ਦੇ ਵਿੱਚ ਕੋਈ ਵੀਰ ਕਹਿੰਦਾ ਵੀ ਸਰਕਾਰ ਨੇ ਯਾਰ ਐਲਾਨ ਤਾਂ ਕਰਤਾ, ਪਰ ਭਰਾਵੋ, ਅਸੀਂ ਉਹਨਾਂ ਨੂੰ ਦੱਸਿਆ ਕਰੋ ਵੀ ਐਮਐਸਪੀ ਲੈਣ ਦੀ ਖਾਤਰ ਨਹੀਂ, ਅਸੀਂ ਕਹਿੰਦੇ ਵੀ ਇਹਦਾ ਕਾਨੂੰਨ ਬਣਨਾ ਚਾਹੀਦਾ, ਵੀ ਜੇ ਕਾਨੂੰਨ ਬਣੂਗਾ ਤਾਂ ਹੀ ਕਰਕੇ ਉਹ ਇਹੋ ਜਿਹਾ ਕਾਨੂੰਨ ਬਣਾਉਣਾ ਚਾਹੁੰਦੇ ਆ ਵੀ ਜੇ ਮੰਨ ਲਓ ਅੱਜ ਮੂੰਗੀ ਆ ਜਿਹੜੀ, ਸਾਡਾ 8500 ਰੁਪਈਆ ਰੇਟ ਤੈਅ ਕਰਤਾ ਸਰਕਾਰ ਨੇ, ਵੀ ਜੇ ਸਾਡੀ ਮੰਡੀ ਦੇ ਵਿੱਚ ਅਸੀਂ ਮੂੰਗੀ ਲੈ ਕੇ ਜਾਵਾਂਗੇ ਤਾਂ ਘੱਟੋ ਘੱਟ 8500 ਨੂੰ ਤਾਂ ਸਰਕਾਰ ਖਰੀਦੂ। ਜੇ ਕਿਸੇ ਨੇ ਉਹ ਤੋਂ ਵੱਧ ਖਰੀਦਣੀ ਹੈ, ਕੋਈ ਪ੍ਰਾਈਵੇਟ ਖਰੀਦਣਾ ਚਾਹੁੰਦਾ ਹੈ, ਤਾਂ ਉਹ ਤੋਂ ਵੱਧ ਕੇ ਖਰੀਦੇ। ਪਰ ਜਿਹੜਾ ਅੱਜ ਉਲਟ ਹੋ ਰਿਹਾ ਹੈਗਾ, ਮੰਡੀ ਦੇ ਵਿੱਚ ਮੂੰਗੀ ਲੈ ਕੇ ਜਾਂਦੇ ਆ, ਉੱਥੇ ਵੱਧ ਤੋਂ ਵੱਧ 6500 ਤੋਂ ਵੱਧ ਕੋਈ ਨਹੀਂ ਲਾਉਂਦਾ। ਬਾਕੀ ਜਦੋਂ ਕਈ ਵਾਰੀ ਸਰਕਾਰੀ ਨੁਮਾਇੰਦਿਆਂ ਨਾਲ ਜਦੋਂ ਉਹਨਾਂ ਨੇ ਕਿਹਾ ਸੀਗਾ ਭਗਵੰਤ ਮਾਨ ਨੇ ਵੀ ਸਾਡੀ ਪੰਜਾਬ ਸਰਕਾਰ ਖਰੀਦੂ। ਉਹ ਕਹਿੰਦੇ ਜੀ ਜਿਹੜੀ ਤੁਹਾਡੀ ਮੂੰਗੀ ਆ, ਇਹ ਤਾਂ ਕੁਆਲਿਟੀ 'ਚ ਨਹੀਂ ਆਉਂਦੀ। ਭਰਾਵੋ, ਜਦੋਂ ਅਸੀਂ ਖੇਤਾਂ ਦੇ ਵਿੱਚ ਬੀਜਦੇ ਆ, ਸਾਡੀ ਜਿਹੜੀ ਮੂੰਗੀ ਆ, ਜਾਣ ਬੁੱਝ ਕੇ ਸਾਰੀਆਂ ਚਾਲਾਂ ਨੇ। ਜਿਵੇਂ ਮੋਦੀ ਨੇ ਵੀ ਐਲਾਨ ਕੀਤਾ ਵੀ ਐਮਐਸਪੀ ਤੇ ਸਾਰੀਆਂ ਚੀਜ਼ਾਂ ਖਰੀਦਾਂਗੇ, ਪਰ ਭਰਾਵੋ, ਜਿਹੜਾ ਆਪਣਾ ਨਰਮਾ ਹੈ, ਉਹਦਾ ਰੇਟ ਕੀ ਹੁੰਦਾ ਹੈ, ਪਰ ਖਰੀਦਿਆ ਕੀ ਜਾਂਦਾ ਹੈ? ਪਿੰਡਾਂ ਦੇ ਵਿੱਚ ਦੱਸਿਆ ਕਰੋ ਲੋਕਾਂ ਨੂੰ। ਸਾਡੇ ਲੋਕਾਂ ਨੂੰ ਜਾਣ ਬੁੱਝ ਕੇ ਕੁਝ ਲੋਕ ਪਿੰਡਾਂ ਦੇ ਵਿੱਚ ਉਹਨਾਂ ਤੇ ਟਿਊਸ਼ਨ ਲਾ ਰਹੇ ਨੇ ਵੀ ਆ ਉੱਥੇ ਕੀ ਕਰਨਾ, ਇਹਦਾ ਲੋਕ ਐਵੇਂ ਆਪਦੇ ਨੰਬਰ ਬਣਾਉਣ ਦੇ ਮਾਰੇ ਬੈਠੇ ਨੇ ਬਈ। ਪਰ ਇਹਨਾਂ ਨੇ ਉਹ ਜਿਹੜੀ ਸਰਕਾਰ ਆ ਤੁਹਾਡੇ ਸਾਹਮਣੇ ਐਮਐਸਪੀ ਤਾਂ ਦੇ ਰਹੀ ਹੈ, ਸੈਂਟਰ ਸਰਕਾਰ ਨੇ ਐਮਐਸਪੀ ਦੀ ਦੇਤੀ, ਪਰ ਇਹ ਜਿਹੜੀ ਗੱਲ ਹੈ, ਇਹ ਤਾਂ ਹੀ ਕਰਕੇ ਮੈਂ ਤੁਹਾਨੂੰ ਦੱਸੀ ਹੈ। ਆਮ ਜੇ ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਕਹੋਗੇ ਤਾਂ ਇਹ ਆਮ ਲੋਕਾਂ ਦੇ ਮੂੰਹੋਂ ਗੱਲ ਸੁਣੀ ਹੈ। ਜਿਵੇਂ ਆਪਣੀਆਂ ਜਿਹੜੀਆਂ ਮੰਗਾਂ ਨੇ, ਜਿਵੇਂ ਸੰਗਲ ਦੀ ਅੜੀ ਹੁੰਦੀ ਹੈ, ਉਹਦੇ ਵਾਂਗੂ ਸਾਰੀਆਂ ਵਿੱਚ ਫਿੱਟ ਨੇ। ਭਰਾਵੋ, ਜਿਹੜਾ ਆਪਣੀ ਐਮਐਸਪੀ ਦੇ ਨਾਲ ਨਾਲ ਲੱਗਦੀ ਆਪਾਂ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਹਿੰਦੇ ਵੀ ਹੋਣੀ ਚਾਹੀਦੀ ਆ, ਪਰ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਆ, ਇਹ ਬਹੁਤ ਜਿਵੇਂ ਆਪਾਂ ਕਹੀਏ ਕੁਰਬਾਨੀ ਹੋਈ ਸੀ ਲੋਕਾਂ ਦੀ, ਘੱਟੋ ਘੱਟ 100 ਤੋਂ ਵੱਧ ਬੰਦਿਆਂ ਨੇ ਆਤਮ ਹੱਤਿਆ ਕੀਤੀ ਸੀ ਇੱਕ ਦਿਨ ਦੇ ਵਿੱਚ। ਉਦੋਂ ਮਨਮੋਹਨ ਸਿੰਘ ਦੀ ਸਰਕਾਰ ਹੁੰਦੀ ਸੀ। ਉੱਥੇ ਫਿਰ ਜਿਹੜੇ ਪੱਤਰਕਾਰ ਸੀ, ਉਹਨਾਂ ਨੇ ਲੋਕਾਂ ਨੇ ਸਰਕਾਰ ਘੇਰੀ ਬਈ ਇੰਨੇ ਇੰਨੇ ਲੋਕ ਜ਼ਿਮੀਂਦਾਰ ਜਿਹੜੇ ਆਤਮ ਹੱਤਿਆ ਕਰ ਰਹੇ ਨੇ, ਵੀ ਜਿਹੜੇ ਕਿਸਾਨ ਆਤਮ ਹੱਤਿਆ ਕਰਕੇ ਲੋਕ ਮਰੀ ਜਾਂਦੇ ਆ, ਵੀ ਇਹਨਾਂ ਦੀ ਖਾਤਰ ਤੁਸੀਂ ਕੀ ਕਰੋਗੇ? ਉਦੋਂ ਦੀ ਮੌਕੇ ਦੀ ਸਰਕਾਰ ਨੇ ਕਿਹਾ ਸੀ ਵੀ ਅਸੀਂ ਇੱਕ ਕਮਿਸ਼ਨ ਬਣਾਵਾਂਗੇ, ਬਈ ਉਹ ਕਮਿਸ਼ਨ ਇਹਨਾਂ ਦਾ ਦੇਖੂਗਾ ਵੀ ਕਿੰਨਾ ਲਾਗਤ ਖਰਚਾ ਹੈ, ਬਈ ਕਿੰਨਾ ਇਹਨਾਂ ਦਾ ਖਰਚਾ ਆਉਂਦਾ, ਕਿੰਨੀ ਆਮਦਨ ਹੈ, ਉਹਦੇ ਹਿਸਾਬ ਨਾਲ ਫਿਰ ਅਸੀਂ ਰੇਟ ਤੈਅ ਕਰਾਂਗੇ। ਪਰ ਭਰਾਵੋ, ਆਪਣੀ ਕਿਸਮਤ ਚੰਗੀ ਸੀ, ਜਦੋਂ ਮੌਕੇ ਤੇ ਜਿਹੜਾ ਅਫਸਰ ਲਾਇਆ ਗਿਆ, ਉਹ ਸਵਾਮੀਨਾਥਨ ਰਿਪੋਰਟ ਦੀ ਖਾਤਰ ਜਿਹੜਾ ਉਹ ਸਵਾਮੀਨਾਥਨ ਸੀਗਾ ਬੰਦਾ, ਉਹ ਲਾਤਾ, ਕਿਉਂਕਿ ਨਹੀਂ ਤਾਂ ਜਿੰਨੀਆਂ ਵੀ ਸਰਕਾਰਾਂ ਦੀਆਂ ਕਮੇਟੀਆਂ ਬਣਦੀਆਂ ਨੇ, ਉਹ ਉਹਨਾਂ ਦੇ ਹੱਕ ਦੇ ਵਿੱਚ ਹੀ ਰਿਪੋਰਟ ਦਿੰਦੇ ਆ। ਪਰ ਉਹਨੇ ਸਾਰਾ 2-3 ਸਾਲ ਦੇ ਅੰਦਰ ਲਾਗਤ ਖਰਚਾ ਕੱਢ ਕੇ ਸਭ ਕੁਝ ਜਦੋਂ ਸਰਕਾਰ ਦੇ ਸਾਹਮਣੇ ਰਿਪੋਰਟ ਰੱਖੀ, ਤਾਂ ਸਰਕਾਰ ਨੇ ਆਖਿਆ ਵੀ ਇਹ ਕੀਤਾ ਕੀਤਾ। ਉਹ ਕਹਿੰਦਾ ਵੀ ਜਿਹੜਾ ਕੁਝ ਮੈਨੂੰ ਸਮਝ ਆਇਆ, ਮੈਂ ਉਹੀ ਸੱਚ ਲਿਖਿਆ। ਪਰ ਭਰਾਵੋ, ਸਰਕਾਰ ਨੇ ਉਹਨੂੰ ਕੋਈ ਟਾਈਮ ਬਾਅਦ ਨੌਕਰੀ ਤੋਂ ਵੀ ਕੱਢਤਾ ਸੀਗਾ। ਆਪਣੀ ਖਾਤਰ ਬੰਦੇ ਨੇ ਕੁਰਬਾਨੀ ਦਿੱਤੀ, ਪਰ ਆਪਾਂ ਤੋਂ ਅੱਜ ਤੱਕ ਇੰਨੇ ਸਾਲਾਂ ਦੀ ਸਵਾਮੀਨਾਥਨ ਦੀ ਰਿਪੋਰਟ ਨਹੀਂ ਲਾਗੂ ਕੀਤੀ ਗਈ। ਕਿਉਂਕਿ ਮੈਂ ਤੁਹਾਨੂੰ ਕਹਿ ਰਿਹਾ ਸੀ, ਸੰਗਲ ਦੀ ਅੜੀ ਵਾਂਗੂ ਨਾਲ ਨਾਲ ਜੇ ਭਰਾਵੋ ਐਮਐਸਪੀ ਲਾਗੂ ਹੁੰਦੀ ਹੈ, ਕਾਨੂੰਨ ਬਣਦਾ ਹੈ, ਤਾਂ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੁੰਦੀ ਹੈ, ਤਾਂ ਜਿਹੜੇ ਹਿਸਾਬ ਨਾਲ ਰੇਟ ਹੋਣਗੇ, ਉਸੇ ਹਿਸਾਬ ਨਾਲ ਹੀ ਫਿਰ ਇਹਨੂੰ ਖਰੀਦਣੇ ਪਿਆ ਕਰਨਗੇ। ਨਹੀਂ ਤਾਂ ਫਿਰ ਪ੍ਰਾਈਵੇਟ ਜੇ ਖਰੀਦੂ ਕੋਈ, ਉਹ ਉਦੋਂ ਵੀ ਵੱਧ ਜਾ ਕੇ ਕਹਾਂ ਖਰੀਦਣਾ ਪਿਆ ਕਰੂਗਾ। ਜਿਹੜਾ ਹੁਣ ਜਿਵੇਂ ਆਪਾਂ ਕਰਜ਼ਾ ਮੁਕਤੀ ਤੇ ਲੜ ਰਹੇ ਹਾਂ, ਜਿਹੜਾ ਕਰਜ਼ਾ ਮੁਕਤੀ ਆ, ਇਹ ਵੀ ਭਰਾਵੋ, ਲੋਕ ਕੁਛ ਕਹਿ ਲੈਂਦੇ ਆ, ਜ਼ਿਮੀਂਦਾਰਾਂ ਨੇ ਵਿਆਹ ਕਰਤੇ ਕੁੜੀਆਂ ਦੇ, ਮੁੰਡਿਆਂ ਦੇ ਵਿਆਹਾਂ ਦੇ ਪੈਸੇ ਬਾਹਲੇ ਲਾਤੇ। ਬਈ ਹੁਣ ਆਹ ਜਿਹੜੇ ਲੋਕ ਨੇ, ਇਹ ਕਿਤੇ ਘੱਟ ਲਾਉਂਦੇ ਆ? ਜਿਵੇਂ ਹੁਣ ਸੇਠ ਲਾ ਲਓ, ਸੇਠਾਂ ਦੇ ਕਿਹੜਾ ਕਿੱਥੇ ਹਲ ਚੱਲਦੇ ਹੁੰਦੇ ਆ? ਆਪਣੇ ਕੋਲ ਤਾਂ ਫਿਰ ਵੀ ਕਿੰਨੀ ਕਿੰਨੀ ਜ਼ਮੀਨ ਹੁੰਦੀ ਆ, ਉਹ ਕਿੰਨੇ ਕਿੰਨੇ ਪੈਸੇ ਲਾ ਕੇ ਵਿਆਹ ਕਰਦੇ ਆ। ਭਰਾਵੋ, ਸਾਡਾ ਵੀ ਜੀ ਕਰਦਾ, ਪਰ ਸਾਨੂੰ ਜਿਹੜਾ ਫਸਲ ਦਾ ਰੇਟ ਨਾ ਮਿਲਣ ਕਰਕੇ ਸਾਡੇ ਸਿਰ ਕਰਜ਼ਾ ਚੜ੍ਹਿਆ। ਜਦੋਂ ਅਸੀਂ ਮੰਨ ਲਓ 2000 ਰੁਪਏ ਹੀ ਖਰਚਾ ਕਰਦੇ ਕੁਆਂਟਲ ਤੇ, 2500, ਸਾਨੂੰ 2000 ਰੁਪਏ ਮਿਲਦਾ, ਸਾਰਾ ਠੇਕਾ ਠੁਕਾ ਲਾ ਕੇ ਆਪਾਂ ਕੱਢ ਕੇ ਦੇਖੀਏ, ਪਰ ਜਦੋਂ ਉਹਦੇ ਹਿਸਾਬ ਨਾਲ ਸਾਨੂੰ ਰੇਟ ਨਹੀਂ ਮਿਲਦਾ, ਤਾਂ ਹੀ ਸਾਡੇ ਸਿਰ ਕਰਜ਼ਾ ਚੜ੍ਹਿਆ। ਕਿਉਂਕਿ ਅਸੀਂ ਸਰਕਾਰ ਨੂੰ, ਸਾਡੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਕਹਿ ਰਹੇ ਨੇ ਵੀ ਜੇ ਤੁਹਾਨੂੰ ਲੱਗਦਾ ਵੀ ਜਿਹੜਾ ਸਾਡਾ ਕਰਜ਼ਾ ਵੀ ਇਹ ਅਸੀਂ ਆਪਦੇ ਕੋਈ ਹੋਰ ਨਸ਼ੇ ਕੀਤੇ ਆ ਜਾਂ ਕਾਹਦੇ ਨਾਲ ਵੀ ਅਸੀਂ ਤੁਹਾਨੂੰ ਲੱਗਦਾ ਹੈਗਾ ਵੀ ਵਿਆਹ ਮਹਿੰਗੇ ਕੀਤੇ ਆ, ਉਹਨਾਂ ਨਾਲ ਚੜ੍ਹਾਇਆ, ਵੀ ਸਾਡੇ ਟੇਬਲ ਤੇ ਬਹਿ ਕੇ ਸਾਡੇ ਨਾਲ ਹਿਸਾਬ ਕਰੋ ਬਈ ਅਸੀਂ ਜੇ ਤੁਹਾਨੂੰ ਲੱਗੂਗਾ ਵੀ ਸਾਡੇ ਸਿਰ ਕਰਜ਼ਾ ਚੜ੍ਹਿਆ, ਨਾ ਮਾਫ ਕਰਿਓ। ਪਰ ਭਰਾਵੋ, ਉਹ ਚੀਜ਼ ਤੋਂ ਵੀ ਉਹ ਭੱਜ ਰਹੇ ਆ, ਕਿਉਂਕਿ ਜਿਹੜੀਆਂ ਮੰਗਾਂ ਨੇ ਸਾਰੀਆਂ।